ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਤਕਰੀਬਨ ਰੋਜ਼ ਦਾ 1 ਲੱਖ ਬੰਦੇ ਦਾ ਲੰਗਰ ਤਿਆਰ ਹੋ ਕੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਂਦਾ ਹੈ, ਵੱਖ-ਵੱਖ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਤੱਕ ਜਾਂਦਾ ਹੈ। ਜਿੱਥੇ ਕਿ ਜ਼ਰੂਰਤਮੰਦ ਲੋਕਾਂ ਨੂੰ ਲੋੜ ਹੁੰਦੀ ਹੈ, ਉੱਥੇ ਉਹਨਾਂ ਨੂੰ ਲੰਗਰ ਛਕਾਇਆ ਜਾਂਦਾ ਹੈ। 1 ਲੱਖ ਬੰਦੇ ਦਾ ਰੋਜ਼ ਦਾ ਜੇ ਤੁਸੀਂ ਕਹਿ ਰਹੇ ਹੋ ਲੰਗਰ ਜਾਂਦਾ, ਤਾਂ ਬਹੁਤ ਵੱਡੇ ਸਿਸਟਮ ਦੀ ਲੋੜ ਹੈ, ਲੋੜ ਹੁੰਦੀ ਹੋਊਗੀ।
ਜਿਹੜੇ ਵੀਰ ਇਹਦੇ 'ਚ ਚਲਾਉਂਦੇ ਨੇ, ਉਹ ਤਾਂ ਕਹਿੰਦੇ ਵੀ ਗੁਰੂ ਰਾਮਦਾਸ ਮਹਾਰਾਜ ਦਾ ਨਾਂ ਲੈਣਾ। 45 ਤੋਂ 50 ਸਾਡੀਆਂ ਗੱਡੀਆਂ ਚੱਲਦੀਆਂ, ਜਿਹਦੇ ਵਿੱਚ ਸਾਡੇ ਪੂਰੇ ਪੰਜਾਬ ਦੇ ਸਿਵਲ hospital, ਇੱਧਰੋਂ ਤੁਸੀਂ ਚੰਡੀਗੜ੍ਹ ਤੱਕ ਚਲੇ ਜਾਓ, ਪੀਜੀਆਈ ਤੱਕ, ਉੱਧਰੋਂ ਅਨੰਦਪੁਰ ਸਾਹਿਬ ਤੱਕ, ਉੱਧਰੋਂ ਫਤਿਹਗੜ੍ਹ ਸਾਹਿਬ, ਰਾਜਪੁਰੇ ਤੱਕ। ਜਿਹੜਾ ਪ੍ਰਸ਼ਾਦਾ ਮਸ਼ੀਨਾਂ ਰਾਹੀਂ ਬਣਦਾ ਜੀ, ਤੇ ਬਾਕੀ ਜਿਹੜਾ ਲੰਗ ਸਬਜ਼ੀਆਂ ਬਣਦੀਆਂ, ਉਹ ਸਾਡੇ ਹਲਵਾਈ ਬਣਾਉਂਦੇ ਨੇ ਜੀ। ਅਸੀਂ ਪੈਸੇ ਦੀ ਵੀ ਡਿਮਾਂਡ ਨਹੀਂ ਕਿਤੋਂ ਕਰਦੇ, ਨਾ ਅਸੀਂ ਕਿਤੇ ਪਰਚੀ ਕੱਟਣ ਜਾਂਦੇ ਹਾਂ, ਨਾ ਅਸੀਂ ਕਿਤੇ ਗੱਡੀ ਲੈ ਕੇ ਜਾਂਦੇ ਹਾਂ। ਅਸੀਂ ਸੰਗਤ ਨੂੰ ਡਿਮਾਂਡ ਕਰਦੇ ਹਾਂ ਰਾਸ਼ਨ ਦੀ। ਅਸੀਂ ਸਿੰਘੂ ਬਾਰਡਰ ਤੇ ਪੀਜ਼ੇ ਦਾ ਲੰਗਰ ਲਾਇਆ ਸੀਗਾ, ਉਹ ਕੁਝ ਜਥੇਬੰਦੀਆਂ ਸੀਗੀਆਂ, ਦੁਆਬਾ ਆਜ਼ਾਦ ਜਥੇਬੰਦੀ, ਉਹ ਸਾਨੂੰ ਆਪਦੇ ਇਲਾਕੇ 'ਚੋਂ ਪੂਰੀ ਕਣਕ ਇਕੱਠੀ ਕਰਕੇ ਦੇ ਕੇ ਜਾਂਦੇ ਸੀ ਆਪ ਇੱਥੇ ਆ ਕੇ।
ਇੱਥੇ ਲੰਗਰ ਤਿਆਰ ਹੋ ਰਿਹਾ। ਆਹ ਦੇਖੋ, ਇਹ ਮਸ਼ੀਨਾਂ ਲੱਗੀਆਂ ਹੋਈਆਂ ਆਟੋਮੈਟਿਕ ਸਿਸਟਮ ਦੇ ਨਾਲ। ਇੱਧਰ ਆਟਾ ਪਾ ਦੇਣਾ, ਆਟਾ ਵੀ ਮਸ਼ੀਨਾਂ ਦੇ ਨਾਲ ਗੁੰਨਿਆ ਜਾਂਦਾ। ਆਟਾ ਪਾ ਦੇਣਾ ਔਰ ਉਹ ਆਟਾ ਫਿਰ ਪੇੜੇ ਹੁੰਦੇ ਆ, ਫਿਰ ਉਸ ਤੋਂ ਬਾਅਦ ਫਿਰ ਅੱਗੇ ਪੂਰਾ ਜਿਹੜਾ ਪ੍ਰੋਸੈਸ ਆ ਉਹ ਚੱਲਦਾ ਰਹਿੰਦਾ। ਇੱਧਰੋਂ ਆਟਾ ਗੁੰਨਿਆ ਜਾ ਰਿਹਾ ਇਸ ਬੰਨੇ ਮਸ਼ੀਨਾਂ ਦੇ ਨਾਲ ਹੀ, ਔਰ ਦੂਸਰੇ ਬੰਨੇ ਇੱਧਰ ਸੇਵਾਦਾਰ ਲੱਗੇ ਹੋਏ ਆ।
ਰਾਤ ਨੂੰ 2 ਵਜੇ ਚੱਲ ਪੈਂਦੀ ਹੈ, ਕਿਉਂਕਿ 2 ਵਜੇ ਚਲਾਵਾਂਗੇ ਤਾਂ ਫੇਰ ਹੀ ਗੱਡੀਆਂ ਸਾਡੀਆਂ ਪੂਰੇ ਪੰਜਾਬ 'ਚ ਪਹੁੰਚਣਗੀਆਂ ਟਾਈਮ ਨਾਲ ਜੀ।
ਵੱਡੇ ਵੱਡੇ ਟਿਫਨ ਨੇ, ਇਹਨਾਂ ਟਿਫਨ ਦੇ ਵਿੱਚ ਪੈਕ ਹੋ ਜਾਣੇ ਆ, ਇਹਨਾਂ ਟਿਫਨ ਦੇ ਵਿੱਚ ਪਾ ਦੇਣੇ ਆ ਔਰ ਉਸ ਤੋਂ ਬਾਅਦ ਫਿਰ ਸੇਵਾਦਾਰਾਂ ਨੇ ਇਹਨਾਂ ਨੂੰ ਲੋਡ ਕਰਕੇ ਲੈ ਜਾਣਾ। ਔਰ ਉੱਪਰ ਵੱਖੋ ਵੱਖਰੇ ਸ਼ਹਿਰਾਂ ਦਾ ਨਾਂ ਲਿਖਿਆ ਹੋਇਆ।
ਸਬਜ਼ੀਆਂ ਜੀ ਇਹ ਸਰਬ ਲੋਹ ਦੇ ਵਿੱਚ ਤਿਆਰ ਹੁੰਦੀਆਂ ਜੀ। ਇਹ ਵੈਸੇ ਵੀ ਕਹਿੰਦੇ ਹੁੰਦੇ ਆ ਵੀ ਜਿਹੜਾ ਸਰਬ ਲੋਹ ਦੇ ਵਿੱਚ ਜਿਹੜੀ ਖਾਣਾ ਖਾਂਦੇ ਆ ਨਾ ਜੀ, ਉਹ ਸਿਹਤ ਲਈ ਵਧੀਆ ਹੁੰਦਾ ਜੀ। ਇਸ ਕਰਕੇ ਅਸੀਂ ਸਰਬ ਲੋਹ ਹੀ ਵਰਤਦੇ ਆ ਜੀ।
ਕਿੰਨਾ ਇੱਕ ਦਿਨ ਦਾ ਰਾਸ਼ਨ ਲੰਗਰ ਦਾ ਕਿੰਨਾ ਲੱਗ ਜਾਂਦਾ, ਕਦੇ ਗਿਣਤੀ ਮਿਣਤੀ ਕੀਤੀ?
ਲਗਭਗ 15-18 ਕੁਇੰਟਲ ਆਟਾ ਇੱਥੇ ਲੱਗ ਜਾਂਦਾ ਹਾਂ ਇੱਕ ਦਿਨ ਦਾ, ਤੇ 10 12 10 ਕੁ ਕੁਇੰਟਲ ਉੱਥੇ ਲੱਗ ਜਾਂਦਾ ਜੀ ਮਾਲ ਵਿੱਚ। ਉਹਨੇ ਪ੍ਰਸ਼ਾਦੇ ਜੋ ਖੋਲ੍ਹਤੇ ਤੇ ਉਹ ਕਹਿੰਦੇ ਘਟ ਜਾਂਦੇ ਆ, ਜੇ ਉਹਨੂੰ ਢੱਕ ਕੇ ਰੱਖੋ, ਗੁਰੂ ਨਾਨਕ ਸਾਹਿਬ ਦੀ ਮਰਜ਼ਾਦਾ ਤੇ ਮਤਲਬ ਕੋਈ ਟੋਟ ਨਹੀਂ ਆਉਂਦੀ। ਇਸ ਕਰਕੇ ਅਸੀਂ ਉਹਨੂੰ ਗਿਣਤੀ ਮਿਣਤੀ ਦੇ ਨਾਲ ਨਹੀਂ ਚੱਲਦੇ, ਚੱਕੀ ਉਹਨੇ ਤੇ ਲਾਈ ਉਹਨੇ, ਚੱਕੀ ਉਹਨੇ ਲਾਈ ਉਹਨੇ।
ਸੇਵਾਦਾਰ ਕਿਵੇਂ ਤੁਹਾਡੇ ਨਾਲ ਪਰਮਾਨੈਂਟ ਸੇਵਾਦਾਰ ਹੈ ਤਾਂ?
ਇਹ ਸਾਰੇ ਜੀ ਤਨਖਾਹਾਂ ਤੇ ਨੇ, ਤਨਖਾਹਾਂ ਵੀ ਦਿੰਦੇ ਆ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਫ੍ਰੀ ਆ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਗੁਰੂ ਨਾਨਕ ਸਾਹਿਬ ਨੇ 20 ਰੁਪਈਆਂ ਦਾ ਲੰਗਰ ਲਾਇਆ ਸੀ, ਜਿਸ ਨੂੰ ਸਿੱਖਾਂ ਨੇ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਦਿੱਤਾ। ਜਿੱਥੇ ਜਿੱਥੇ ਸਿੱਖ ਵਸਦੇ ਆ, ਉੱਥੇ ਗੁਰੂ ਨਾਨਕ ਸਾਹਿਬ ਦਾ 20 ਰੁਪਈਆਂ ਦਾ ਚਲਾਇਆ ਹੋਇਆ ਲੰਗਰ ਅੱਜ ਵੀ ਚੱਲਦਾ। ਅਸੀਂ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਹਾਂ ਇਸ ਵੇਲੇ, ਔਰ ਇੱਥੋਂ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਤਕਰੀਬਨ ਰੋਜ਼ ਦਾ 1 ਲੱਖ ਬੰਦੇ ਦਾ ਲੰਗਰ ਤਿਆਰ ਹੋ ਕੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਂਦਾ ਹੈ, ਵੱਖ-ਵੱਖ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਤੱਕ ਜਾਂਦਾ ਹੈ। ਜਿੱਥੇ ਕਿ ਜ਼ਰੂਰਤਮੰਦ ਲੋਕਾਂ ਨੂੰ ਲੋੜ ਹੁੰਦੀ ਹੈ, ਉੱਥੇ ਉਹਨਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਪਿੱਛੇ ਗੱਡੀਆਂ ਖੜੀਆਂ ਦੇਖ ਸਕਦੇ ਹੋ ਤੁਸੀਂ। ਅਸੀਂ ਧੰਨ ਗੁਰੂ ਰਾਮਦਾਸ ਜੀ langar sewa ਸੁਸਾਇਟੀ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਦੇਖੋਗੇ ਤੁਸੀਂ ਇਸ ਤਰ੍ਹਾਂ ਦੀਆਂ ਗੱਡੀਆਂ ਨੇ, ਤਕਰੀਬਨ 40 ਤੋਂ 50 ਦੇ ਕਰੀਬ ਗੱਡੀਆਂ, ਇਹਨਾਂ ਦੇ ਵਿੱਚ ਲੰਗਰ ਤਿਆਰ ਹੋ ਕੇ ਜਾਂਦਾ। ਔਰ ਗੁਰੂ ਲਿਆਕਤ ਸਿੰਘ ਬਰਾੜ ਜੀ ਸਾਡੇ ਨਾਲ ਨੇ, ਜਿਹੜੇ ਪੂਰਾ ਮੈਨੇਜ ਕਰਦੇ ਆ, ਗੱਲਬਾਤ ਕਰਦੇ ਆ। ਭਾਈ ਸਾਹਿਬ, ਗੁਰੂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹੋ ਜਾਣਨਾ ਚਾਹੁੰਦਾ, ਕਿੱਦਾਂ ਚੱਲਦਾ ਹੈ ਪੂਰਾ ਸਿਸਟਮ, ਔਰ ਕਿਉਂਕਿ ਕਿੰਨੇ ਲੋਕਾਂ ਨੂੰ ਤੁਸੀਂ ਦੱਸ ਰਹੇ ਸੀ ਕਿ ਲੱਖ ਤੋਂ ਵੱਧ ਲੋਕ ਜਿਹੜੇ
ਹਾਂ ਜੀ, ਲੱਖ ਤੋਂ ਵੱਧ ਲੰਗਰ। ਹਾਂ ਜੀ, ਦੇਖੋ ਜੀ, ਸਾਡੀਆਂ 45-50 ਗੱਡੀਆਂ, ਵੈਸੇ ਗੱਡੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਦੀਆਂ ਚੱਲਦੀਆਂ, ਕਿਉਂਕਿ ਇੱਥੇ ਨਾ ਸੁਸਾਇਟੀ ਹੈ, ਨਾ ਕੋਈ ਬਾਬਾ, ਨਾ ਕੋਈ ਪ੍ਰਧਾਨ ਹੈ, ਕੁਛ ਨਹੀਂ ਹੈਗਾ। ਜੋ ਵੀ ਕੁਛ ਹੈਗਾ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੇ ਹੇਠਾਂ ਚੱਲਦਾ, ਤੇ ਜਦੋਂ ਬਾਦਸ਼ਾਹ ਦੇ ਨਾਂ ਦੇ ਹੇਠਾਂ ਚੱਲਦਾ ਤਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਤੇ ਕੋਈ ਘਾਟਾ ਨਹੀਂ ਹੈ ਜੀ। ਇਸ ਜਗ੍ਹਾ ਤੋਂ ਲੱਖ ਕੁ ਬੰਦੇ ਦਾ ਸਾਡੀਆਂ ਦੋ ਰਸੋਈਆਂ ਨੇ ਮਾਲਵੇ ਦੇ ਵਿੱਚ, ਇੱਕ ਇਹ ਆ ਗਈ ਪੁਰ ਹੀਰਾ ਹੁਸ਼ਿਆਰਪੁਰ, ਮੇਨ ਸਾਡੀ ਬ੍ਰਾਂਚ ਇਹੀ ਹੈ, ਜਿੱਥੋਂ ਕਿ 70-75 ਹਜ਼ਾਰ ਦਾ ਲਗਭਗ ਇੱਥੋਂ ਖਾਣਾ ਜਾਂਦਾ ਤੇ 25, 30, 35 ਦਾ ਉੱਥੋਂ ਜਾਂਦਾ। ਲੱਖ ਤੋਂ ਮਤਲਬ ਵੱਧ ਦਾ ਭਲਾ ਕਰ ਸਕਦੇ, ਪਲੱਸ ਕਰ ਸਕਦੇ ਅਸੀਂ। ਤੇ 45 ਤੋਂ 50 ਸਾਡੀਆਂ ਗੱਡੀਆਂ ਚੱਲਦੀਆਂ, ਜਿਹਦੇ ਵਿੱਚ ਸਾਡੇ ਪੂਰੇ ਪੰਜਾਬ ਦੇ ਸਿਵਲ hospital, ਇੱਧਰੋਂ ਤੁਸੀਂ ਚੰਡੀਗੜ੍ਹ ਤੱਕ ਚਲੇ ਜਾਓ PGI ਤੱਕ, ਉੱਧਰੋਂ ਅਨੰਦਪੁਰ ਸਾਹਿਬ ਤੱਕ, ਉੱਧਰੋਂ ਫਤਿਹਗੜ੍ਹ ਸਾਹਿਬ ਰਾਜਪੁਰੇ ਤੱਕ, ਉੱਧਰੋਂ ਤੁਸੀਂ ਚਲੇ ਜਾਓ ਆਪਣੇ ਲੁਧਿਆਣਾ DMC ਹੋ ਗਿਆ, ਸਿਵਲ ਹੋ ਗਿਆ, ਬੱਸ ਸਟੈਂਡ ਹੋ ਗਿਆ, ਨਕੋਦਰ, ਜਲੰਧਰ, ਫਗਵਾੜਾ, ਫਿਲੌਰ, ਤੇ ਇੱਧਰੋਂ ਆਪਣਾ ਦਸੂਹਾ, ਮੁਕੇਰੀਆਂ, ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ, ਤਰਨਤਾਰਨ, ਮਤਲਬ ਲਗਭਗ ਸਾਰੇ ਪਾਸੇ ਜੀ। ਤੇ ਉੱਧਰੋਂ ਆਪਣਾ ਫਾਜ਼ਿਲਕਾ, ਅਬੋਹਰ, ਮਲੋਟ, ਮੁਕਤਸਰ ਸਾਹਿਬ, ਬਠਿੰਡਾ, ਸੰਗਰੂਰ, ਮਾਨਸਾ, ਮਤਲਬ ਲਗਭਗ ਪੂਰੇ ਪੰਜਾਬ 'ਚ ਗੱਡੀਆਂ ਚੱਲਦੀਆਂ ਇਸ ਟਾਈਮ ਜੀ।
ਇੱਕ ਗੱਡੀ ਦੇ ਵਿੱਚ ਕਿੰਨੇ ਜਣਿਆਂ ਦਾ ਰਾਸ਼ਨ ਆ ਜਾਂਦਾ ਹੈ ਜਾਂ ਕਿੰਨੇ ਜਣਿਆਂ ਦਾ ਲੰਗਰ ਇੱਕ ਗੱਡੀ ਦੇ ਵਿੱਚ ਪਹੁੰਚ ਜਾਂਦਾ?
ਇਹਦੇ ਵਿੱਚ ਤਾਂ ਭਾਵੇਂ ਤੁਸੀਂ ਇੱਕ ਗੱਡੀ 'ਚ ਲੱਖ ਬੰਦੇ ਦਾ ਲੰਗਰ ਲੈ ਜਾਓ ਜੀ, ਜਿੰਨਾ ਮਰਜ਼ੀ ਲੈ ਜਾਓ। ਵੱਡੀਆਂ ਗੱਡੀਆਂ ਸਾਡੇ ਕੋਲੇ, ਜਿਹੜੇ ਹੁੰਦੇ ਆ ਟਿਫਨ ਹੈ, ਜਿਨ੍ਹਾਂ ਦੇ ਵਿੱਚ 24 ਘੰਟੇ ਖਾਣਾ ਗਰਮ ਰਹਿੰਦਾ, ਤੇ ਜਿਹਦੇ ਵਿੱਚ ਤਾਂ ਘੱਟ ਤੋਂ ਘੱਟ ਵੀ ਜੇ ਇੱਕ ਡੱਬੇ ਦੇ ਨਾਲ 50 ਲੀਟਰ ਦੇ ਵਾਲੇ ਨਾਲ 200-300 ਬੰਦਾ ਮਤਲਬ ਭੁਗਤ ਜਾਂਦਾ, ਤੇ ਉਹਦੇ ਨਾਲ ਖਾਣਾ ਜਿੰਨਾ ਮਰਜ਼ੀ ਲੈ ਜਾਓ ਖੁੱਲ੍ਹਾ, ਜਿੰਨੀ ਲੋੜ ਹੁੰਦੀ ਉਨਾ ਹੀ ਚਲਿਆ ਜਾਂਦਾ ਜੀ। ਹਾਂਜੀ ਹਾਂਜੀ
ਔਰ ਚੱਲ ਕੇ ਦਿਖਾਈਏ ਕਿਵੇਂ ਤਿਆਰ ਕਿਵੇਂ ਹੁੰਦਾ ਫਿਰ,
ਹਾਂਜੀ ਹਾਂਜੀ, ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਅੰਦਰ ਚੱਲ ਕੇ ਸਾਰਾ।
ਕਿੰਨੇ ਲੋਕ ਮਤਲਬ ਤਿਆਰ ਕਰਨ ਵਾਸਤੇ ਕੋਈ ਜਾਂ ਫਿਰ ਮਸ਼ੀਨਾਂ ਦੇ ਰਾਹੀਂ?
ਮਸ਼ੀਨ ਜਿਹੜਾ ਪ੍ਰਸ਼ਾਦਾ ਮਸ਼ੀਨਾਂ ਰਾਹੀਂ ਬਣਦਾ ਜੀ, ਤੇ ਬਾਕੀ ਜਿਹੜਾ ਲੰਗ ਸਬਜ਼ੀਆਂ ਬਣਦੀਆਂ ਉਹ ਸਾਡੇ ਹਲਵਾਈ ਬਣਾਉਂਦੇ ਨੇ ਜੀ। ਹਾਂਜੀ ਹਾਂਜੀ।
ਔਰ ਐਦਾਂ ਗੱਡੀਆਂ ਲੋਡ ਹੋਣ ਵਾਸਤੇ ਜਾ ਰਹੀ ਹੈ, ਆ ਗੱਡੀ ਪਿੱਛੇ ਜਾ ਰਹੀ ਹੈ ਜਿਹੜੀ, ਇਹ ਲੋਡ ਹੋਣ ਵਾਸਤੇ ਜਾ ਰਹੀ ਹੈ।
ਇਹ ਗੱਡੀ ਹੁਣ ਲੋਡ ਹੋਣ ਵਾਲੀ ਜਾ ਰਹੀ ਹੈ ਜੀ। ਹਾਂਜੀ ਹਾਂਜੀ, ਇਹ ਲੋਡ ਹੋਣ ਵਾਸਤੇ ਜਾ ਰਹੀ ਹੈ, ਹੁਣ ਲੋਡ ਹੋਊਗੀ ਇਹ।
ਵਿਕਰਮ, ਦਿਖਾ ਵੀ ਦਿਓ ਗੱਡੀ। ਹਾਂ,
ਤੇ ਇਹਨੇ ਮਤਲਬ ਹੁਣ ਇਹ ਆਪਣੇ ਸਾਡੀਆਂ ਗੱਡੀਆਂ ਜਿਹੜੀਆਂ ਕਿ 7 ਵਜੇ ਸ਼ੁਰੂ ਹੋ ਜਾਂਦੀਆਂ ਜਾਣੀਆਂ, ਤੇ ਜਿਹੜੀਆਂ ਕਿ ਜਿਵੇਂ ਹੁਣ ਸਭ ਤੋਂ ਪਹਿਲਾਂ ਗੱਡੀ ਸਾਡੀ ਤੁਰਦੀ ਹੈ ਆਪਣੀ ਜਿਹੜੀ ਚੰਡੀਗੜ੍ਹ ਜਾਣਾ ਜਾਂ ਫਤਿਹਗੜ੍ਹ ਸਾਹਿਬ ਜਾਣਾ, ਫਿਰ ਉਸ ਤੋਂ ਬਾਅਦ ਅੰਮ੍ਰਿਤਸਰ ਹੋ ਗਿਆ, ਫਿਰ ਲੁਧਿਆਣਾ ਹੋ ਗਿਆ। ਮਤਲਬ ਜਿਹੜੇ ਜਿਹੜੇ ਰੂਟ ਆ ਸਾਡੇ ਉਹਦੇ ਹਿਸਾਬ ਨਾਲ ਗੱਡੀਆਂ ਤੁਰੀਆਂ ਜਾਂਦੀਆਂ ਜੀ, ਕਿ ਲਗਭਗ ਸਾਡੀਆਂ ਗੱਡੀਆਂ 10 ਕੁ ਵਜੇ ਪਹੁੰਚ ਜਾਂਦੀਆਂ ਹਰ ਇੱਕ ਜਗ੍ਹਾ 'ਤੇ।
ਤੇ ਇਹ ਇੰਤਜ਼ਾਮ ਕਿਵੇਂ ਚੱਲਦਾ? ਕੀ ਤੁਸੀਂ ਕਿਸੇ ਤੋਂ ਉਗਰਾਹੀ ਲੈਂਦੇ ਹੋ, ਤੁਸੀਂ ਕਿਸੇ ਤੋਂ ਮੈਨੇਜਮੈਂਟ ਕਿਵੇਂ ਚੱਲਦਾ? ਮਤਲਬ ਇੱਕ ਬੰਦੇ 1 ਲੱਖ ਬੰਦੇ ਦਾ ਰੋਜ਼ ਦਾ ਜੇ ਤੁਸੀਂ ਕਹਿ ਰਹੇ ਹੋ ਲੰਗਰ ਜਾਂਦਾ, ਤਾਂ ਬਹੁਤ ਵੱਡੇ ਸਿਸਟਮ ਦੀ ਲੋੜ ਹੈ, ਲੋੜ ਹੁੰਦੀ ਹੋਊਗੀ।
ਮੈਨੇਜਮੈਂਟ ਅਸੀਂ, ਹਾਂਜੀ ਹਾਂਜੀ ਦੇਖੋ ਜੀ, ਪਹਿਲੀ ਗੱਲ ਤਾਂ ਜਿਹੜੇ ਵੀਰ ਇਹਦੇ 'ਚ ਚਲਾਉਂਦੇ ਨੇ ਉਹ ਤਾਂ ਕਹਿੰਦੇ ਵੀ ਗੁਰੂ ਰਾਮਦਾਸ ਮਹਾਰਾਜ ਦਾ ਨਾਂ ਲੈਣਾ ਤੇ ਜੋ ਕਰ ਰਹੇ ਨੇ ਗੁਰੂ ਰਾਮਦਾਸ ਮਹਾਰਾਜ ਚੱਲ ਰਹੇ। ਵੈਸੇ ਬੇਸਿਕਲੀ ਇਹ ਜ਼ਿਆਦਾ ਅਮਰੀਕਾ ਤੋਂ ਚੱਲਦਾ, ਕਿਉਂਕਿ ਉੱਥੋਂ ਦੀਆਂ ਜਿਹੜੀਆਂ ਸੰਗਤਾਂ ਰਲ ਮਿਲ ਕੇ ਇਹਨੂੰ ਚਲਾ ਰਹੀਆਂ, ਇੱਥੋਂ ਵੀ ਸੰਗਤਾਂ ਚਲਾ ਰਹੀਆਂ। ਤੇ ਅਸੀਂ ਪੈਸੇ ਦੀ ਵੀ ਡਿਮਾਂਡ ਨਹੀਂ ਕਿਤੋਂ ਕਰਦੇ, ਨਾ ਅਸੀਂ ਕਿਤੇ ਪਰਚੀ ਕੱਟਣ ਜਾਂਦੇ ਹਾਂ, ਨਾ ਅਸੀਂ ਕਿਤੇ ਗੱਡੀ ਲੈ ਕੇ ਜਾਂਦੇ ਹਾਂ। ਅਸੀਂ ਸੰਗਤ ਨੂੰ ਡਿਮਾਂਡ ਕਰਦੇ ਹਾਂ ਰਾਸ਼ਨ ਦੀ, ਵੀ ਰਾਸ਼ਨ ਲਿਆਓ ਤੇ ਤੁਹਾਡਾ ਪਕਾ ਦਾਂਗੇ ਤੇ ਸੁਬਾਹ ਚਲਿਆ ਜਾਣਾ, ਮਤਲਬ ਆਉਣ ਸਾਰ ਤੁਹਾਡਾ ਜਾਂ ਇਹ ਲੋੜਵੰਦਾਂ ਤੱਕ ਚਲਿਆ ਜਾਣਾ।
ਪੈਸਾ ਨਹੀਂ ਲੈਂਦੇ ਤੁਸੀਂ?
ਪੈਸਾ ਨਹੀਂ ਲੈਂਦੇ ਜੀ ਅਸੀਂ, ਆਪਣੀ ਖੁਸ਼ੀ ਨਾਲ ਜੋ ਮਰਜ਼ੀ ਕਈ ਦੇ ਜਾਂਦੇ, ਖੁਸ਼ੀ ਨਾਲ ਵੀ ਅਸੀਂ ਭਾਈ ਦੇ ਅਸੀਂ ਪੈਸੇ ਹੀ ਦੇਣੇ ਆ, ਪਰ ਅਸੀਂ ਪੈਸਾ ਮੰਗਦੇ ਨਹੀਂ ਕਿਸੇ ਤੋਂ, ਕੁਝ ਕੋਈ ਵੀ ਚੀਜ਼ ਨਹੀਂ ਮੰਗਦੇ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੇ ਹੇਠਾਂ ਚੀਜ਼ ਕੋਈ ਅਸੀਂ ਮੰਗ ਨਹੀਂ ਸਕਦੇ, ਕਿਉਂਕਿ ਗੁਰੂ ਮਹਾਰਾਜ ਤੋਂ ਤਾਂ ਅਸੀਂ ਆਪ ਮੰਗਦੇ ਹਾਂ, ਹੈ ਨਾ ਜੀ। ਤੇ ਉਹ ਸੰਗਤਾਂ ਉਹਨੂੰ ਵੇਖ ਕੇ ਮਹਾਰਾਜ ਦੇ ਜਿਹੜਾ ਗੁਰੂ ਰਾਮਦਾਸ ਮਹਾਰਾਜ ਨੂੰ ਪਿਆਰ ਕਰਦੀਆਂ ਨੇ, ਜਿਹੜੀਆਂ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਦੀਆਂ ਨੇ, ਤੇ ਉਹ ਸੰਗਤਾਂ ਆਪ ਦੀ ਆਪ ਇੱਥੇ ਰਾਸ਼ਨ ਲੈ ਕੇ।
ਆਪ ਵੀ ਇਸੇ ਤਰ੍ਹਾਂ ਰਾਸ਼ਨ ਦੇ
ਇਹ ਆਲੂ ਪਏ ਆ ਜੀ, ਆਲੂ ਇਹ ਸੇਵਾ 'ਚ ਆਏ ਆਲੂ ਇਹ। ਤੇ ਇੱਥੋਂ ਜਿਹੜਾ ਦੁਆਬਾ ਨਾ ਜੀ, ਦੁਆਬਾ ਆਲੂ ਤਾਂ ਸਾਡੇ ਮੁੱਕਣੇ ਨਹੀਂ ਦਿੰਦੇ, ਕਿ ਆਲੂਆਂ ਦਾ ਗਾੜਾ ਇਹ। ਆਲੂ ਹੋ ਗਏ, ਮਟਰ ਹੋ ਗਏ, ਮਤਲਬ ਇਹੋ ਜਿਹੀਆਂ ਚੀਜ਼ਾਂ ਸੇਵਾ 'ਚ ਬਹੁਤ ਹੁੰਦੀਆਂ। ਕਣਕ ਵੀ ਸੇਵਾ 'ਚ ਆਉਂਦੀ ਹੈ। ਕਈ ਜਥੇਬੰਦੀਆਂ ਜਿੰਨਾ ਅਸੀਂ ਸਿੰਘੂ ਬਾਰਡਰ 'ਤੇ ਪੀਜ਼ੇ ਦਾ ਲੰਗਰ ਲਾਇਆ ਸੀਗਾ, ਉਹ ਕੁਛ ਜਥੇਬੰਦੀਆਂ ਸੀਗੀਆਂ ਦੁਆਬਾ ਆਜ਼ਾਦ ਜਥੇਬੰਦੀ, ਉਹ ਸਾਨੂੰ ਆਪਦੇ ਇਲਾਕੇ 'ਚੋਂ ਪੂਰੀ ਕਣਕ ਇਕੱਠੀ ਕਰਕੇ ਦੇ ਕੇ ਜਾਂਦੇ ਸੀ ਆਪ ਇੱਥੇ ਆ ਕੇ ਟਰਾਲੀ 'ਤੇ। ਹਾਂਜੀ ਹਾਂਜੀ, ਇੱਦਾਂ ਬਹੁਤ ਲੋਕ ਸੰਗਤਾਂ ਪਿਆਰ ਕਰਦੀਆਂ, ਸਾਰੇ ਰਲ ਮਿਲ ਕੇ ਇਹਨੂੰ ਚਲਾ ਰਹੇ ਨੇ, ਇੰਡੀਆ ਤੋਂ ਵੀ ਅਤੇ ਵਿਦੇਸ਼ਾਂ ਤੋਂ ਵੀ।
ਇੱਧਰ ਹੁੰਦਾ ਤੇ
ਇਹ ਆਪਣਾ ਸਟੋਰ, ਇੱਥੇ ਸਾਰਾ ਰਾਸਤ ਪਾਣੀ ਆ ਜੀ, ਅਤੇ ਇਹ ਰਾਸਤਾ ਇੱਥੇ ਜਿੰਨਾ ਵੀ ਸਾਡਾ ਰਾਸ਼ਨ ਪਾਣੀ ਆ ਨਾ ਜੀ, ਇਹ ਸਾਰਾ ਇੱਥੇ ਜੋ ਵੀ ਰੱਖਿਆ ਜਾਂਦਾ ਜੀ,
ਸਾਰੀ ਰਸਦ ਇੱਥੇ ਤਿਆਰ ਹੁੰਦੀ ਆ, ਇੱਥੇ ਰੱਖੀ ਜਾਂਦੀ ਸਾਰੀ ਰਸਦ ਹੈ।
ਇੱਥੇ ਰੱਖੀ ਜਾਂਦੀ ਇੱਥੋਂ। ਹਾਂਜੀ, ਇੱਥੋਂ ਗਾਂਹ ਲੈ ਕੇ ਅਸੀਂ ਅੰਦਰ ਬਣਨ ਵਾਸਤੇ ਨਿਕਲ ਜਾਂਦੀ ਹੈ ਜੀ। ਹਾਂਜੀ
ਇੱਥੇ ਸਾਰੀ ਰਸਦ ਔਰ ਜਿੰਨਾ ਵੀ ਰਾਸ਼ਨ ਦਾ ਸਾਰਾ ਸਮਾਨ ਹੁੰਦਾ।
ਹਾਂਜੀ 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 ਇੱਥੇ ਫਿਰ ਸਬਜ਼ੀਆਂ ਪਿਆਜ਼ ਕੱਟੀ ਦੀ ਆ ਜੀ, ਆਲੂ ਹੋ ਗਏ, ਪਿਆਜ਼, ਜੋ ਵੀ ਸਬਜ਼ੀ, ਸੁੱਕੀ ਸਬਜ਼ੀ ਹੈ।
ਔਰ ਉਸ ਤੋਂ ਬਾਅਦ ਇੱਧਰ ਆਲੂ ਪਿਆਜ਼, ਇੱਧਰ ਆਲੂ ਪਿਆਜ਼ ਦਾ,
ਹਾਂਜੀ ਹਾਂਜੀ, ਇਹ ਸਬਜ਼ੀ ਪਿਆਜ਼ ਦਾ ਹੋ ਗਿਆ ਜੀ।
ਇੱਧਰ ਸਬਜ਼ੀਆਂ ਕੱਟਣ ਦਾ ਕੰਮ ਇੱਥੇ ਸ਼ੁਰੂ ਹੁੰਦਾ। ਔਰ ਇਸ ਤੋਂ ਬਾਅਦ ਫਿਰ ਅਗਲਾ ਪ੍ਰੋਸੈਸ ਅਗਲੇ ਬੰਨੇ।
ਅਗਲੇ ਬੰਨੇ ਪ੍ਰਸ਼ਾਦੇ ਬਣਦੇ ਆ, ਪ੍ਰਸ਼ਾਦੇ ਇੱਧਰ ਸਬਜ਼ੀ ਬਣਦੀ ਅੰਦਰ ਕਿਚਨ ਆ ਜੀ, ਤੁਹਾਨੂੰ ਕਿਚਨ ਦਿਖਾ ਦਿੰਦੇ ਅੰਦਰੋਂ।
ਹਾਂ, ਜ਼ਰੂਰ ਚੱਲ।
ਹਾਂਜੀ ਹਾਂਜੀ ਹਾਂਜੀ
ਤਾਂ ਮਸ਼ੀਨਾਂ ਰਾਹੀਂ ਅੰਦਰ ਸਾਰਾ ਕੰਮਕਾਜ ਜਿਹੜਾ ਉਹ ਹੁੰਦਾ, ਕਿਉਂਕਿ 1 ਲੱਖ ਦੇ ਕਰੀਬ 1 ਲੱਖ ਬੰਦੇ ਦੇ ਢਿੱਡ ਦੇ ਵਿੱਚ ਅੰਨ ਪਾਉਣਾ ਕੋਈ ਸੌਖੀ ਗੱਲ ਨਹੀਂ, ਬਹੁਤ ਵੱਡੀ ਗੱਲ ਆ ਆਪਣੇ ਆਪ ਦੇ ਵਿੱਚ। ਔਰ ਕਿਉਂਕਿ ਇਹ ਕਹਿੰਦੇ ਕਿ ਵਾਹਿਗੁਰੂ ਆਪ ਸੇਵਾ ਲੈ ਰਿਹਾ ਇਸ ਬੰਨੇ, ਅਗਲੇ ਬੰਨੇ,
ਹਾਂਜੀ ਹਾਂਜੀ ਅੱਗੇ ਆ ਮਸ਼ੀਨ।
ਇਧਰਲੇ ਬੰਨੇ ਪੂਰਾ ਮਸ਼ੀਨ ਦੇ ਨਾਲ ਹੁਣ ਲੰਗਰ ਤਿਆਰ ਹੋ ਰਿਹਾ।
ਅਸੀਂ ਬੇਕਰੀ ਦਾ ਕੰਮ ਵੀ ਆਪ ਕਰਦੇ ਹਾਂ ਸਾਰਾ ਜੀ, ਬਿਸਕੁਟ ਵਗੈਰਾ ਬੰਦ ਰਸਾਂ, ਸਵੇਰੇ ਚਾਹ ਦੇ ਨਾਲ ਬ੍ਰੇਕਫਾਸਟ ਵੀ ਜਾਂਦਾ ਜੀ ਹੋਸਪਿਟਲਾਂ 'ਚ। ਹਾਂਜੀ ਹਾਂਜੀ
ਇੱਥੇ ਲੰਗਰ ਤਿਆਰ ਹੋ ਰਿਹਾ। ਆਹ ਦੇਖੋ, ਇਹ ਮਸ਼ੀਨਾਂ ਲੱਗੀਆਂ ਹੋਈਆਂ ਆਟੋਮੈਟਿਕ ਸਿਸਟਮ ਦੇ ਨਾਲ।
ਹਾਂਜੀ ਹਾਂਜੀ
ਇੱਧਰ ਆਟਾ ਪਾ ਦੇਣਾ, ਆਟਾ ਵੀ ਮਸ਼ੀਨਾਂ ਦੇ ਨਾਲ ਗੁੰਨਿਆ ਜਾਂਦਾ, ਆਟਾ ਪਾ ਦੇਣਾ ਔਰ ਉਹ ਆਟਾ ਫਿਰ ਪੇੜੇ ਹੁੰਦੇ ਆ, ਫਿਰ ਉਸ ਤੋਂ ਬਾਅਦ ਫਿਰ ਅੱਗੇ ਪੂਰਾ ਜਿਹੜਾ ਪ੍ਰੋਸੈਸ ਆ ਉਹ ਚੱਲਦਾ ਰਹਿੰਦਾ। ਇੱਧਰੋਂ ਆਟਾ ਗੁੰਨਿਆ ਜਾ ਰਿਹਾ ਇਸ ਬੰਨੇ ਮਸ਼ੀਨਾਂ ਦੇ ਨਾਲ ਹੀ, ਔਰ ਦੂਸਰੇ ਬੰਨੇ ਇੱਧਰ ਸੇਵਾਦਾਰ ਲੱਗੇ ਹੋਏ ਆ।
ਪੂਰਾ ਸਿਸਟਮ ਜਿਹੜਾ ਇੱਕ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਪ੍ਰਸ਼ਾਦਾ ਤਿਆਰ ਹੁੰਦਾ ਔਰ ਇਹ ਕਿੰਨਾ ਲੰਗਰ?
ਇਹ 5000 ਰੋਟੀ 6000 ਘੰਟੇ ਦੀ ਬਣਾਉਂਦੇ ਆ ਜੀ। ਹਾਂਜੀ, ਰਾਤ ਨੂੰ 2 ਵਜੇ ਚੱਲ ਪੈਂਦੀ ਹੈ, ਕਿਉਂਕਿ 2 ਵਜੇ ਚਲਾਵਾਂਗੇ ਤਾਂ ਫੇਰ ਹੀ ਗੱਡੀਆਂ ਸਾਡੀਆਂ ਪੂਰੇ ਪੰਜਾਬ 'ਚ ਪਹੁੰਚਣਗੀਆਂ ਟਾਈਮ ਨਾਲ ਜੀ।
ਰਾਤ ਨੂੰ 2 ਵਜੇ ਤੋਂ ਤੁਹਾਡਾ ਸ਼ੁਰੂ ਹੋ ਜਾਂਦਾ?
ਸੇਵਾ ਸ਼ੁਰੂ ਹੋ ਜਾਂਦੀ ਹੈ। ਹਾਂਜੀ ਹਾਂਜੀ। ਸਬਜ਼ੀਆਂ ਵੀ ਰਾਤ ਨੂੰ 2 ਵਜੇ ਬਣਨ ਲੱਗ ਪੈਂਦੀਆਂ। ਸਾਡਾ ਵੱਖਰਾ ਵੱਖਰਾ ਮੀਨੂ, ਅਸੀਂ ਮਾਵਾਂ ਦੀ ਦਾਲ ਨਹੀਂ ਬਣਾਉਂਦੇ ਜੀ। ਸਾਡੇ ਚਨੇ, ਵਾਈਟ ਚਨੇ, ਕਾਲੇ ਚਨੇ, ਕੜੀ ਚੌਲ, ਰਾਜਮਾਂਹ, ਆਲੂ ਵੜੀਆਂ, ਮਤਲਬ ਇੱਦਾਂ ਦੇ ਵੱਖਰਾ ਵੱਖਰਾ ਮੀਨੂ ਹੁੰਦਾ ਜੀ ਸਾਡਾ ਹਰ ਰੋਜ਼ ਦਾ। ਇਹ ਨਹੀਂ ਵੀ ਤੁਹਾਨੂੰ ਮਾਵਾਂ ਦੀ ਦਾਲ ਮਿਲੀ ਜਾਊ ਹਰ ਰੋਜ਼। ਦਾਲ ਅਸੀਂ ਉਹ ਬਣਾਉਂਦੇ ਜਿਹੜੀ ਸੇਵਾ 'ਚ ਆਉਂਦੀ ਆ, ਤੇ ਸਾਡੇ ਨਹੀਂ ਮੀਨੂ ਵੱਖਰੇ ਵੱਖਰੇ ਆ ਜੀ ਡੇਲੀ ਦੇ, ਹਰ ਰੋਜ਼ ਦੇ।
ਤੁਸੀਂ ਕਹਿ ਰਹੇ ਹੋ ਕਿ 1 ਘੰਟੇ ਦਾ 5000 ਦੇ ਕਰੀਬ ਰੋਟੀ ਪਕਾ ਦਿੰਦੀ ਹੈ ਇਹ ਮਸ਼ੀਨ?
ਹਾਂਜੀ ਹਾਂਜੀ, ਇਹ 5-6 ਹਜ਼ਾਰ ਦੇ ਘੰਟੇ ਦੀ। ਹਾਂਜੀ ਹਾਂਜੀ।
ਤਕਰੀਬਨ 8-10 ਘੰਟੇ ਚੱਲਦੀ ਹੈ, 7-8 ਘੰਟੇ।
ਹਾਂਜੀ ਹਾਂਜੀ, ਹੁਣ 10-11 ਵਜੇ ਤੱਕ ਚੱਲੀ ਜਾਣੀ ਹੈ, ਰਾਤ 2 ਵਜੇ ਤੇ ਚੱਲੀ ਹੈ। ਲਾਸਟ ਤੱਕ 11 ਵਜੇ ਤੱਕ ਜਿਹੜੀਆਂ ਨੇੜੇ ਬਿਲਕੁਲ ਗੱਡੀਆਂ, ਉਹ ਲਾਸਟ ਦੇ 10, 10:30 ਨਿਕਲਦੀ ਹੈ ਗੱਡੀ। ਪਰ ਇੱਥੇ ਵੀ ਲੰਗਰ ਚੱਲਦਾ ਜੀ 24 ਘੰਟੇ। ਇੱਥੇ ਵੀ ਟਰੱਕਾਂ ਵਾਲੇ ਹੋਰ ਜੋ ਵੀ ਆਉਂਦੇ ਸਾਰੇ ਚੱਕ ਕੇ ਜਾਂਦੇ ਆ।
ਇਸ ਤਰੀਕੇ ਨਾਲ ਕੰਮ ਚੱਲ ਰਿਹਾ, ਸਬਜ਼ੀਆਂ ਬਾਹਰਲੇ ਬੰਨੇ ਬਣਦੀਆਂ।
ਹਾਂ, ਸਬਜ਼ੀਆਂ ਉੱਧਰ।
ਤਾਂ ਇਹ ਪੂਰਾ ਪ੍ਰੋਸੈਸ ਤੁਸੀਂ ਦੇਖ ਸਕਦੇ ਹੋ ਧੰਨ ਗੁਰੂ ਰਾਮਦਾਸ ਜੀ langar sewa ਦੇ ਵੱਲੋਂ, ਔਰ ਇੱਥੋਂ ਲੋਡ ਹੋ ਕੇ ਪੂਰਾ ਪਾਇਆ ਜਾਂਦਾ ਬਕਾਇਦਾ ਤੌਰ ਤੇ। ਦੇਖੋ ਆ ਵੱਡੇ ਵੱਡੇ ਟਿਫਨ ਜਿਹੜੇ ਆ, ਇਸ ਤਰ੍ਹਾਂ ਦੇ ਟਿਫਨ ਆ ਵੱਡੇ ਵੱਡੇ, ਉਹਨਾਂ ਦੇ ਵਿੱਚ ਪ੍ਰਸ਼ਾਦੇ ਪਾ ਰਹੇ ਨੇ ਸੇਵਾਦਾਰ। ਔਰ ਉਧਰਲੇ ਬੰਨੇ ਵੀ ਜਿਹੜੇ ਸੇਵਾਦਾਰ ਬੈਠੇ ਸੀਗੇ ਉਹ ਦੇਖੋਗੇ ਤੁਸੀਂ, ਪ੍ਰਸ਼ਾਦੇ ਜਦੋਂ ਪੱਕ ਰਹੇ ਆ, ਪ੍ਰਸ਼ਾਦੇ ਪੱਕਣ ਅਨੁਸਾਰ ਵੱਡੇ ਵੱਡੇ ਟਿਫਨ ਨੇ, ਇਹਨਾਂ ਟਿਫਨ ਦੇ ਵਿੱਚ ਪੈਕ ਹੋ ਜਾਣੇ ਆ, ਇਹਨਾਂ ਟਿਫਨਸ ਦੇ ਵਿੱਚ ਪਾ ਦੇਣੇ ਆ ਔਰ ਉਸ ਤੋਂ ਬਾਅਦ ਫਿਰ ਸੇਵਾਦਾਰਾਂ ਨੇ ਇਹਨਾਂ ਨੂੰ ਲੋਡ ਕਰਕੇ ਲੈ ਜਾਣਾ। ਔਰ ਉੱਪਰ ਵੱਖੋ ਵੱਖਰੇ ਸ਼ਹਿਰਾਂ ਦਾ ਨਾਂ ਲਿਖਿਆ ਹੋਇਆ, ਵੱਖੋ ਵੱਖਰੇ ਸ਼ਹਿਰ ਜਿਹੜੇ ਨੇ, ਜਿਵੇਂ ਭਾਵੇਂ ਲੁਧਿਆਣਾ ਬੱਸ ਅੱਡਾ ਹੋ ਗਿਆ ਜਾਂ ਫਿਰ ਅਨੰਦਪੁਰ ਸਾਹਿਬ ਹੋ ਗਿਆ ਜਾਂ ਵੱਖ-ਵੱਖ ਹੋਰ ਥਾਵਾਂ ਜਿਹੜੀਆਂ, ਤਾਂ ਉਹਨਾਂ ਦੇ ਬਕਾਇਦਾ ਉੱਪਰ ਨਾਂ ਲਿਖੇ ਹੋਏ ਆ। ਇੱਥੋਂ ਸੇਵਾਦਾਰ ਲੋਡ ਕਰਦੇ ਆ, ਗੱਡੀਆਂ ਦੇ ਉੱਪਰ ਲੋਡ ਕਰ ਲਿਆ ਜਾਂਦਾ, ਲੋਡ ਕਰਕੇ ਫਿਰ ਇੱਥੋਂ ਲੈ ਜਾਂਦੀਆਂ ਗੱਡੀਆਂ। ਤਾਂ ਗੱਡੀਆਂ ਹੁਣ ਹੋਰ ਵੀ ਦੋ ਗੱਡੀਆਂ ਹੋਰ ਲਾਈਨ ਦੇ ਵਿੱਚ ਲੱਗ ਗਈਆਂ, ਇੱਕ ਗੱਡੀ ਨਿਕਲ ਚੁੱਕੀ ਹੈ, ਦੋ ਗੱਡੀਆਂ ਇੱਧਰ ਲਾਈਨ 'ਚ ਲੱਗ ਗਈਆਂ। ਤਾਂ ਇਸ ਤਰੀਕੇ ਦੇ ਨਾਲ ਗੱਡੀਆਂ ਦੇ ਵਿੱਚ ਲੋਡ ਹੋ ਹੋ ਕੇ ਸਾਰਾ ਸਮਾਨ ਜਿਹੜਾ ਲੰਗਰ ਦਾ ਉਹ ਜਾਂਦਾ। ਤਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਪੂਰਾ ਲੋਡ ਹੋ ਰਿਹਾ ਔਰ ਇੱਥੋਂ ਫਿਰ ਵੱਖ-ਵੱਖ ਥਾਵਾਂ 'ਚ। ਇਹ ਬਟਾਲਾ ਵਾਲੇ ਪਾਸੇ ਜਾਣ ਵਾਲੀ ਗੱਡੀ ਹੈ, ਤਾਂ ਇਹਦੇ ਉੱਪਰ ਲਿਖਿਆ ਹੋਇਆ ਜਿਵੇਂ ਬਟਾਲਾ, ਇਹਦੇ ਵਿੱਚ
ਬਟਾਲਾ ਦਸੂਹਾ। ਹਾਂਜੀ, ਬਟਾਲਾ ਦਸੂਹਾ। ਹਾਂਜੀ ਹਾਂਜੀ, ਕੁਛ ਜਗ੍ਹਾ ਤੇ ਸਾਡੀਆਂ ਗੱਡੀਆਂ ਦੋ ਦੋ ਸਟੇਸ਼ਨ ਵੀ ਕਰਦੀਆਂ।
ਬਟਾਲਾ ਦਸੂਆ। ਔਰ
ਅਸੀਂ ਕਹਿੰਦੇ ਆ ਵੀ ਸੰਗਤ ਦਾ ਪੈਸਾ, ਗੁਰੂ ਦਾ ਪੈਸਾ ਜ਼ਿਆਦਾ ਵੇਸਟ ਨਾ ਹੋਵੇ, ਹੈ ਨਾ ਜੀ। ਤੇ ਜਿੱਥੋਂ ਤੱਕ ਸਾਡੀ ਬਚਾਉਣ ਦੀ ਕੋਈ ਪੂਰੀ ਕੋਸ਼ਿਸ਼ ਕਰਦੇ, ਉੱਥੇ ਬੰਦਾ ਤਾਰ ਜਾਂਦੇ ਆ ਤੇ ਸਾਡੀ ਗੱਡੀ ਦੂਜੀ ਅੱਗੇ ਪਾਸੇ ਚਲੀ ਜਾਂਦੀ ਆ ਜੀ। ਹਾਂਜੀ ਹਾਂਜੀ।
ਇਸ ਪਾਸੇ ਇੱਧਰ ਤਿਆਰ ਹੁੰਦੀ ਹੈ ਸਬਜ਼ੀਆਂ, ਇੱਧਰ ਤਿਆਰ ਹੁੰਦੀਆਂ।
ਇਹ ਸਬਜ਼ੀਆਂ ਜੀ, ਇਹ ਸਰਬ ਲੋਹ ਦੇ ਵਿੱਚ ਤਿਆਰ ਹੁੰਦੀਆਂ ਜੀ। ਇਹ ਵੈਸੇ ਵੀ ਕਹਿੰਦੇ ਹੁੰਦੇ ਆ ਵੀ ਜਿਹੜਾ ਸਰਬ ਲੋਹ ਦੇ ਵਿੱਚ ਜਿਹੜੀ ਖਾਣਾ ਖਾਂਦੇ ਆ ਨਾ ਜੀ, ਉਹ ਸਿਹਤ ਲਈ ਵਧੀਆ ਹੁੰਦਾ ਜੀ। ਇਸ ਕਰਕੇ ਅਸੀਂ ਸਰਬ ਲੋਹ ਹੀ ਵਰਤਦੇ ਆ ਜੀ।
ਲੋਹ ਦੇ ਵੱਡੇ ਵੱਡੇ ਦੇਗਚੇ ਜਾਂ ਕੜਾਹੇ ਆ, ਇਹਨਾਂ ਦੇ ਵਿੱਚ ਤਿਆਰ ਹੁੰਦਾ।
ਵੱਡੇ ਕੜਾਹੇ ਆ ਜੀ, ਮਤਲਬ 25 30,000 ਬੰਦੇ ਦਾ, 25,000 ਬੰਦੇ ਦਾ ਖਾਣਾ ਬਣ ਜਾਂਦਾ ਜੀ। ਮਤਲਬ ਵੱਡੇ ਕੜਾਹੇ ਆ ਪੂਰੇ ਇਹ ਜੀ, ਜਿੱਦਾਂ ਆਪਣੇ ਦਰਬਾਰ ਸਾਹਿਬ ਆ ਨਾ ਜੀ, ਇਹ ਉਦਾਂ ਦੇ ਕੜਾਹੇ ਆ ਇਹ ਵੀ। ਇਹਦੇ 'ਚ ਖਾਣਾ ਵੀ ਬੜਾ ਸਵਾਦੀ ਬਣਦਾ ਜੀ। ਤੇ ਸਾਨੂੰ ਮਤਲਬ ਸੰਗਤਾਂ ਦੇ ਫੋਨ ਵੀ ਆਉਂਦੇ ਆ ਜਿਹੜੇ ਛਕਦੇ ਆ, ਕਹਿੰਦੇ ਬਹੁਤ ਵਧੀਆ ਸਾਡੀ ਸਬਜ਼ੀ ਬੜੀ ਸਵਾਦ ਸੀਗੀ ਜੀ। ਕੱਲ੍ਹ ਮੈਨੂੰ ਲੁਧਿਆਣੇ ਤੋਂ ਆਇਆ ਇੱਕ, ਉਹਨੂੰ 15 ਦਿਨ ਹੋ ਗਏ ਬੰਦੇ ਨੂੰ ਦਾਖਲ ਉੱਥੇ ਮਰੀਜ਼ ਉਹਨਾਂ ਦਾ, ਤੇ ਕੱਲ੍ਹ ਕੁਛ ਕਾਰਨ ਕਰਕੇ ਗੱਡੀ ਧੁੰਦ ਕਰਕੇ ਲੇਟ ਹੋ ਗਈ, ਤਾਂ ਮੈਨੂੰ ਫੋਨ ਆਇਆ, ਕਹਿੰਦੇ ਜੀ ਤੁਸੀਂ ਖਾਣਾ ਬੜਾ ਸਵਾਦ ਹੁੰਦਾ ਤੇ ਤੁਹਾਡੀ ਅਜੇ ਗੱਡੀ ਨਹੀਂ ਆਈ। ਮਤਲਬ ਲੋਕ ਜਿਹੜੀਆਂ ਸੰਗਤਾਂ ਵਿਚਾਰੀਆਂ ਗੱਡੀਆਂ ਨੂੰ ਉਡੀਕਦੀਆਂ ਜੀ। ਤੇ ਇੱਕ ਮੈਂ ਨਾ ਸੁਨੇਹਾ ਦੇਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਜਿੰਨੇ ਵੀ ਸਿਵਲ hospital ਆ, ਥੋੜ੍ਹਾ ਜਿਹਾ ਉੱਥੇ ਸਾਨੂੰ ਪੂਰਾ ਸਹਿਯੋਗ ਨਹੀਂ ਮਿਲਦਾ, ਜ਼ਿਆਦਾ ਕਰਕੇ SMO ਵੱਲੋਂ ਨਾ, ਜੋ ਚਾਹਣ ਤੇ ਵੀ ਇਹ ਸੇਵਾ ਚੱਲਣੀ ਚਾਹੀਦੀ, ਬਹੁਤ ਵਧੀਆ ਤਰੀਕੇ ਨਾਲ ਚੱਲ ਸਕਦੀ ਹੈ। ਤੇ ਅਸੀਂ ਕਹਿੰਦੇ ਹਾਂ ਵੀ ਸਰਕਾਰ ਇਸ ਪਾਸੇ ਵੀ ਧਿਆਨ ਦੇਵੇ। ਸੇਵਾ ਕਰਨ ਵਾਲੇ ਸੇਵਾ ਕਰਨ ਨੂੰ ਤਿਆਰ ਆ, ਪਰ ਉੱਥੇ ਥੋੜ੍ਹੇ ਕੰਟੀਨਾਂ ਕਰਕੇ ਜਾਂ ਹੋਰ ਕਰਕੇ ਉਹ ਥੋੜ੍ਹੀਆਂ ਦਿੱਕਤਾਂ ਬਹੁਤ ਆਉਂਦੀਆਂ ਜੀ ਉੱਥੇ। ਤਾਂ ਅਸੀਂ ਫਿਰ ਵੀ ਜਿਹੜੇ ਸਾਡੀਆਂ ਸੇਵਾਵਾਂ ਡੀਸੀਆਂ ਨੇ ਸ਼ੁਰੂ ਕਰਾਈਆਂ ਜੀ, ਜਿੱਥੇ ਵਧੀਆ DC ਆ ਉਹ ਵਧੀਆ, ਉੱਥੇ ਵਧੀਆ ਮੈਨੇਜਿੰਗ ਚੱਲਦੀ ਹੈ। ਜਿੱਥੇ DC ਨਹੀਂ ਚਾਹੁੰਦੇ ਜਾਂ SMO ਨਹੀਂ ਚਾਹੁੰਦੇ, ਉੱਥੇ ਸਾਨੂੰ ਥੋੜ੍ਹੀਆਂ ਦਿੱਕਤਾਂ ਆਉਂਦੀਆਂ। ਅਸੀਂ ਕਹਿੰਦੇ ਵੀ ਉਹ ਦਿੱਕਤਾਂ ਨਾ ਆਉਣ ਜੀ।
ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ 1 ਲੱਖ ਬੰਦੇ ਦੇ ਲਈ ਤਕਰੀਬਨ ਤਕਰੀਬਨ 1 ਲੱਖ ਦੇ ਕਰੀਬ ਬੰਦਾ ਰੋਜ਼ ਲੰਗਰ ਛਕਦਾ, ਜਿਹੜਾ ਤੁਸੀਂ ਲੰਗਰ ਭੇਜਦੇ ਹੋ, ਤਾਂ ਬਹੁਤ ਵੱਡੇ ਅਰੇਂਜਮੈਂਟ ਦੀ ਲੋੜ ਹੁੰਦੀ ਹੈ ਇੰਨੇ ਬੰਦੇ ਦੇ ਵਾਸਤੇ ਇੰਤਜ਼ਾਮ ਕਰਨਾ ਜਾਂ ਲੰਗਰ ਦੇ ਲਈ।
ਹਾਂਜੀ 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 ਹਾਂਜੀ। ਵੇਖੋ ਜੀ, ਮੈਂ ਅੱਗੇ ਗੱਲ ਕਰਕੇ ਵੀ ਜਿੱਥੇ ਗੁਰੂ ਦੀ ਗੱਲ ਆ ਗਈ, ਪਰਮਾਤਮਾ ਦੀ, ਗੁਰੂ ਰਾਮਦਾਸ, ਗੁਰੂ ਨਾਨਕ ਸਾਹਿਬ ਦੀ, ਉਹ ਜਿਹੜੇ 20 ਰੁਪਏ ਦੀ ਆਪਾਂ ਗੱਲ ਕਰਦੇ, ਉਹ ਪਤਾ ਨਹੀਂ ਕਿੰਨੇ ਕੁ ਬਣ ਗਏ ਆ, ਸਾਤੋਂ ਹੁਣ ਵਰਤੇ ਨਹੀਂ ਜਾ ਰਹੇ। ਇੱਥੇ ਮਹਾਰਾਜ ਦੀ ਕਲਾ ਵਰਤ ਰਹੀ ਹੈ। ਤੇ ਅਸੀਂ ਤਾਂ, ਮੈਂ ਤਾਂ ਅੱਗੇ ਕਹਿੰਦਾ ਹੁੰਦਾ ਵੀ ਸਾਡੇ ਤਾਂ ਐਵੇਂ ਗਰੀਬਾਂ ਦੇ ਸਿੱਖਾਂ ਨੂੰ ਨਾ ਬੱਲੇ ਬੱਲੇ ਹੋ ਰਹੀ, ਵਾਹ ਜੀ ਵਾਹ, ਉਹ ਬੜੀ ਵਧੀਆ ਮੈਨੇਜਮੈਂਟ ਹੋ ਰਹੀ ਹੈ, ਪਰ ਗੁਰੂ ਪਿਤਾ ਗੁਰੂ ਮਹਾਰਾਜ ਜੀ ਆਪ ਕਰ ਰਹੇ ਨੇ, ਗੁਰੂ ਰਾਮਦਾਸ ਮਹਾਰਾਜ ਜੀ। ਅਸੀਂ ਤਾਂ ਨਹਾ ਧੋ ਕੇ ਆਉਣਾ, ਪੱਗ ਬੰਨਣੀ ਆ ਬਸ, ਬਾਕੀ ਕੰਮ ਸਾਰੇ ਆਪ ਉਹਨੂੰ ਪਿਤਾ ਜੀ ਨੂੰ ਫਿਕਰ ਆ, ਉਹ ਆਪੇ ਕਰਦੇ ਨੇ ਸਾਰਾ ਕੁਝ। ਤੇ ਅਸੀਂ ਇਹੀ ਕਹਿੰਦੇ ਵੀ ਜਿਹੜੇ ਕਹਿੰਦੇ ਪਰਮਾਤਮਾ ਹੈ ਨਹੀਂ, ਮੈਂ ਤਾਂ ਕਹਿੰਦਾ ਵੀ ਹੈਗਾ। ਸਾਨੂੰ ਕਿਸੇ ਚੀਜ਼ ਦੀ ਟੋਟ ਹੀ ਨਹੀਂ ਆਉਂਦੀ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਆ ਰਿਹਾ ਤੇ ਕਿੱਧਰੋਂ ਜਾ ਰਿਹਾ ਜੀ। ਤੇ ਮਹਾਰਾਜ ਦੀ ਇੱਥੇ ਕਲਾ ਵਰਤ ਰਹੀ ਹੈ, ਗੁਰੂ ਰਾਮਦਾਸ ਮਹਾਰਾਜ ਦੀ, ਗੁਰੂ ਨਾਨਕ ਸਾਹਿਬ ਦੀ।
ਕੋਈ ਵੀ ਆ ਸਕਦਾ, ਕੋਈ ਵੀ ਜਿੱਥੇ ਗੱਡੀ ਜਾਂਦੀ ਹੈ, ਕੀ ਪ੍ਰੋਸੈਸ ਆ?
ਮੈਂ ਕਹਿੰਦਾ ਕੋਈ ਵੀ, ਹਾਂ, ਅਸੀਂ ਗੱਲ ਸੁਣੋ, ਅਸੀਂ ਇਹ ਗੱਲ ਕਹਿੰਦੇ, ਕਈ ਬੰਦੇ ਜੱਕਦੇ ਰਹਿੰਦੇ ਸੇਵਾ ਆਉਣ ਤੋਂ। ਅਸੀਂ ਕਹਿੰਦੇ ਕੋਈ ਬੰਦਾ ਕਿੱਲੋ ਆਟਾ ਵੀ ਲੈ ਕੇ ਆਵੇ ਨਾ, ਉਹ ਵੀ ਪ੍ਰਵਾਨ ਆ ਜੀ। ਭਾਵਨਾ ਨਾਲ ਜਿਹੜੀ ਚੀਜ਼ ਆਉਂਦੀ ਹੈ ਨਾ ਜੀ, ਭਾਵਨਾ, ਇਹ ਲੰਗਰ ਚੱਲਦੇ ਆ ਭਾਵਨਾ ਦੇ ਨਾਲ। ਭਾਵਨਾ ਦੇ ਨਾਲ ਭਾਵੇਂ ਕੋਈ ਕਿੱਲੋ ਆਟਾ ਲੈ ਕੇ ਆਵੇ, ਭਾਵੇਂ ਕਿੱਲੋ ਕੋਈ ਦਾਲ ਲੈ ਕੇ ਆਵੇ, ਭਾਵੇਂ ਕੋਈ 100 ਕਿੱਲੋ ਲਿਆਵੇ, ਕੋਈ 500 ਕਿੱਲੋ ਲਿਆਵੇ, ਇਹ ਸਿਰਫ ਲੰਗਰ ਆ ਗੁਰੂ ਨਾਨਕ ਸਾਹਿਬ ਦੀ ਭਾਵਨਾ ਨਾਲ ਚਲਾਏ ਸੀਗੇ ਤੇ ਭਾਵਨਾ ਨਾਲ ਚੱਲਦੇ ਆ। ਤੇ ਭਾਵਨਾ ਹੋਣੀ ਬਹੁਤ ਜ਼ਰੂਰੀ ਹੈ।
ਨਹੀਂ, ਜੇ ਜਿਹੜੇ ਬੰਦੇ ਕੋਈ ਵੀ ਆ ਕੇ ਉੱਥੇ ਲੰਗਰ ਛਕ ਸਕਦਾ।
ਹਾਂਜੀ ਹਾਂਜੀ, ਕੋਈ ਵੀ ਛਕ ਸਕਦਾ, ਕੋਈ ਵੀ ਇੱਥੇ ਵੀ ਕੋਈ ਵੀ ਛਕ ਸਕਦਾ। ਕੋਈ ਪੰਗਤ ਦੇ ਵਿੱਚ ਲੰਗਰ ਚੱਲਦਾ, ਸਿਵਲ ਦੇ ਵਿੱਚੋਂ ਜਿਹੜੇ ਮਰੀਜ਼ ਆ ਉਹਨਾਂ ਨੇ ਤਾਂ ਛਕਣਾ ਹੀ ਛਕਣਾ, ਉਹਨਾਂ ਦੇ ਨਾਲ ਜਿਹੜੇ ਆਉਂਦੇ ਆ ਉਹ ਵੀ ਛਕਦੇ, ਸਾਰਿਆਂ ਤੋਂ ਖੁੱਲ੍ਹਾ ਖੁੱਲ੍ਹਾ ਲੰਗਰ ਆ ਜੀ ਇਹ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਪ੍ਰਬੰਧ ਕਰ ਰਹੇ ਮਰੀਜ਼ਾਂ ਵਾਸਤੇ, ਇੱਥੋਂ ਸਪੈਸ਼ਲ ਥਾਲੀ ਪੈਕ ਹੋ ਕੇ ਜਾਇਆ ਕਰੂਗੀ ਜੀ, ਉਹਦੇ ਬੈੱਡ 'ਤੇ ਜਾਊਗੀ ਜੀ। ਹਾਂਜੀ ਹਾਂਜੀ, ਜਿਹੜੇ ਆਉਣ ਇਹ ਲੰਗਰ ਸਾਡਾ ਇੱਦਾਂ ਹੀ ਚੱਲਦਾ ਰਹਿਣਾ। ਤੇ ਜਿਹੜਾ ਮਰੀਜ਼ ਹੋਊਗਾ, ਮਰੀਜ਼ ਦੇ ਬੈੱਡ 'ਤੇ ਥਾਲੀ, ਜਿੱਦਾਂ ਆਪਾਂ ਜਹਾਜ਼ 'ਚ ਨਹੀਂ ਜਾਂਦੇ, ਉਹਦੇ 'ਚ ਥਾਲੀ ਪੈਕ ਉੱਦਾਂ ਪੈਕ ਹੋ ਕੇ ਜਾਇਆ ਕਰੂ ਕਿਸ ਟਾਈਮ ਨੂੰ। ਇੱਥੋਂ ਮਹਾਰਾਜ ਚੱਲ ਰਿਹਾ ਉਹਦਾ ਪ੍ਰੋਸੈਸ ਵੀ। ਆਉਣ ਵਾਲੇ ਸਮੇਂ 'ਚ ਸਕੂਲ ਦਾ ਵੀ ਚੱਲ ਰਿਹਾ, ਸੋਚ ਰਹੇ ਸਕੂਲ ਵੀ ਬਣੇ, ਇੱਕ hospital ਵੀ ਬਣੇ।
ਇੱਥੇ ਹੀ ਹੁਸ਼ਿਆਰਪੁਰ ਦੇ ਵਿੱਚ ਹੀ। ਮੈਂ ਭਾਵਨਾਵਾਂ ਭਾਈ ਸਾਹਿਬ ਦੀਆਂ ਸਾਡੇ ਬਹੁਤ ਆ, ਜਿਹੜੇ ਚਲਾ ਰਹੇ ਨੇ, ਦੇਖ ਰਹੇ ਨੇ ਸਿਸਟਮ ਨੂੰ, ਨਾਂ ਨਹੀਂ ਆਉਣ ਦਿੰਦੇ ਅੱਗੇ।
ਉਹ ਆਪਦਾ ਨਾਂ ਨਹੀਂ ਅੱਗੇ ਲੈ ਕੇ
ਹਾਂਜੀ ਹਾਂਜੀ, ਉਹ ਕਹਿੰਦਾ ਵੀ ਨਾਂ ਤਾਂ ਗੁਰੂ ਰਾਮਦਾਸ, ਕਹਿੰਦਾ ਸਾਡੀ ਕੀ ਔਕਾਤ ਆ, ਬੰਦੇ ਦੀ ਕੀ ਔਕਾਤ ਹੈ, ਜੋ ਕਰ ਰਿਹਾ ਪਰਮਾਤਮਾ ਕਰਾ ਰਿਹਾ ਜੀ।
ਤਾਂ ਇਸ ਤਰੀਕੇ ਦੇ ਨਾਲ ਲੰਗਰ ਦਾ ਇੰਤਜ਼ਾਮ ਚੱਲ ਰਿਹਾ। ਸਕੂਲ ਦਾ ਤੁਸੀਂ ਕਹਿ ਰਹੇ ਹੋ ਕਿ ਸਕੂਲ ਦਾ ਇੰਤਜ਼ਾਮ ਵੀ ਕਰਨਾ, ਸਕੂਲ ਵੀ ਸ਼ੁਰੂ ਕਰਨਾ।
ਹਾਂਜੀ ਹਾਂਜੀ, ਹਾਂ ਵੀ ਸਕੂਲ ਵੀ ਇੱਛਾ ਵੀ ਜਿਹੜੇ ਲੋੜਵੰਦ ਬੱਚੇ ਵਿਚਾਰੇ ਨਹੀਂ ਪੜ੍ਹ ਸਕਦੇ ਵਧੀਆ ਸਕੂਲਾਂ ਦੇ ਵਿੱਚ, ਉਹਨਾਂ ਇੱਥੇ ਸਕੂਲ ਵੀ ਬਣੇ ਤੇ ਇੱਕ hospital ਵੀ ਬਣੇ। ਤੇ ਇੱਕ ਹੁਣ ਐਂਬੂਲੈਂਸ ਦਾ ਵੀ ਇੱਥੇ ਆ ਜਿਹੜਾ ਸਾਡਾ ਬਾਈਪਾਸ ਇੱਥੇ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਉਹ ਸਾਨੂੰ ਗੱਡੀ ਨਾਲ ਚੱਕਣਾ ਪੈਂਦਾ ਸਾਡੀ ਨਾਲ ਹੀ, ਤੇ ਐਂਬੂਲੈਂਸ ਪਹੁੰਚਦੀ ਨਹੀਂ, ਉਹਦੇ ਵਾਸਤੇ ਵੀ ਹੁਣ ਇੱਕ ਐਂਬੂਲੈਂਸ ਵੀ ਆ ਰਹੀ ਹੈ ਇੱਥੇ ਨਾ ਜੀ, ਜਿਹੜਾ ਕਿ ਅਸੀਂ ਇਹ ਕਿਹਾ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਵੱਲੋਂ ਨਾ ਬਾਈਪਾਸ ਦਾ ਏਰੀਆ ਜਿਹੜਾ 8, 9, 10 ਕਿਲੋਮੀਟਰ ਦਾ, ਉਹ ਉਹਨਾਂ ਵਾਸਤੇ ਐਂਬੂਲੈਂਸ ਦੀ ਸਹੂਲਤ ਵੀ ਹੁਣ ਅਗਲੇ ਮਹੀਨੇ ਫਰਵਰੀ ਮਾਰਚ 'ਚ ਆ ਜਾਣੀ ਹੈ ਤੇ ਐਂਬੂਲੈਂਸ ਬਣ ਰਹੀ ਹੈ, ਤੇ ਉਹ ਵੀ ਸੇਵਾ।
ਤੁਹਾਡਾ ਕਿੰਨਾ ਇੱਕ ਦਿਨ ਦਾ ਰਾਸ਼ਨ ਲੰਗਰ ਦਾ ਕਿੰਨਾ ਲੱਗ ਜਾਂਦਾ, ਕਦੇ ਗਿਣਤੀ ਮਿਣਤੀ ਕੀਤੀ?
ਲਗਭਗ 15 18 ਕੁਇੰਟਲ ਆਟਾ ਇੱਥੇ ਲੱਗ ਜਾਂਦਾ, ਹਾਂ ਇੱਕ ਦਿਨ ਦਾ, ਤੇ 10 12 10 ਕੁ ਕੁਇੰਟਲ ਉੱਥੇ ਲੱਗ ਜਾਂਦਾ ਮਾਲ ਵਿੱਚ। ਮਤਲਬ ਮੋਟਾ ਮੋਟਾ ਅੰਦਾਜ਼ਾ ਵੱਧ ਵੀ ਲੱਗ ਸਕਦਾ ਜੀ ਉੱਦਾਂ ਕਿਉਂਕਿ ਅਸੀਂ ਨਾ ਇਹ ਹਿਸਾਬ ਕਿਤਾਬ ਨਹੀਂ ਰੱਖਦੇ ਇੱਥੇ। ਜਿੱਦਾਂ ਕਹਿੰਦੇ ਹੁੰਦੇ ਜੇ ਅਸੀਂ ਗਿਣਤੀ 'ਚ ਪੈ ਜਾਈਏ, ਕਹਿੰਦੇ ਉਹਨੇ ਪ੍ਰਸ਼ਾਦੇ 'ਚ ਖੋਲ੍ਹਤੇ ਤੇ ਉਹ ਕਹਿੰਦੇ ਘੱਟ ਜਾਂਦੇ ਆ, ਜੇ ਉਹਨੂੰ ਢੱਕ ਕੇ ਰੱਖੋ ਗੁਰੂ ਨਾਨਕ ਸਾਹਿਬ ਦੀ ਮਰਜ਼ਾਦਾ ਤੇ ਮਤਲਬ ਕੋਈ ਟੋਟ ਨਹੀਂ ਆਉਂਦੀ। ਇਸ ਕਰਕੇ ਅਸੀਂ ਉਹਨੂੰ ਗਿਣਤੀ ਮਿਣਤੀ ਦੇ ਨਾਲ ਨਹੀਂ ਚੱਲਦੇ, ਚੱਕੀ ਉਹਨੇ ਤੇ ਲਾਈ ਉਹਨੇ, ਚੱਕੀ ਉਹਨੇ ਲਾਈ ਜਾਣਾ।
ਸਵੇਰੇ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦਾ ਔਰ ਕਿੰਨੇ ਵਜੇ ਤੱਕ?
ਇਹ ਰਾਤ ਨੂੰ 2 ਵਜੇ ਸੇਵਾ, ਜਿਵੇਂ ਹੁਣ ਸਾਰਾ ਦਿਨ ਤਿਆਰੀ ਚੱਲਣੀ ਆ ਜੀ, ਹੁਣ ਕੱਟ ਕਟਾਈ ਪਿਆਜ਼ ਹੋਰ ਲਸਣ ਵਗੈਰਾ ਆਦਿ ਕਰ, ਤੇ ਰਾਤ ਨੂੰ 2 ਵਜੇ ਸੇਵਾ ਸ਼ੁਰੂ ਹੋ ਜਾਣੀ ਹੈ ਜੀ। ਤੇ ਕੜਾਹਿਆਂ ਦੇ ਵਿੱਚ ਸ਼ਾਮ ਨੂੰ ਅਸੀਂ ਸਾਰਾ ਕੁਝ ਤਿਆਰੀ ਕਰਕੇ ਪਾਣੀ ਪੂਣੀ ਪਾ ਕੇ ਰੱਖ ਦਿੰਦੇ ਹਾਂ ਤੇ 2-1 ਵਜੇ ਭੱਠੀਆਂ ਚੱਲ ਪੈਣੀਆਂ ਜੀ।
ਪਹਿਲੀ ਗੱਡੀ ਕਿੰਨੇ ਵਜੇ ਤੋਰਦੇ?
ਪਹਿਲੀ ਗੱਡੀ ਸਾਡੀ 7:30 7 ਕੁ ਵਜੇ ਤੋਂ ਪਹਿਲੀਆਂ ਚਾਹ ਵਾਲੀਆਂ 5 ਵਜੇ ਨਿਕਲ ਜਾਂਦੀਆਂ ਜੀ, ਜਿਹੜੀ ਚਾਹ ਦੇ ਨਾਲ ਬਿਸਕੁਟ ਵਗੈਰਾ ਜਾਂਦੇ ਆ, ਬ੍ਰੇਕਫਾਸਟ ਬੰਦ ਰਸਾਂ, ਉਹ 5 ਵਜੇ ਨਿਕਲ ਜਾਂਦੀਆਂ ਜੀ।
ਕਿਹੜੇ ਕਿਹੜੇ ਥਾਵਾਂ ਤੇ ਜਾਂਦੀਆਂ ਗੱਡੀਆਂ ਤੁਹਾਡੀਆਂ ਪੂਰੇ ਪੰਜਾਬ ਦੇ ਵਿੱਚ? ਕਿੱਥੇ ਕਿੱਥੇ ਸਰਕਾਰੀ ਹਸਪਤਾਲਾਂ ਦੇ ਬਾਹਰ ਜਾਂਦੀਆਂ, ਕਿੱਥੇ ਕਿੱਥੇ ਜਾਂਦੀਆਂ?
ਸਾਰੀਆਂ ਗੱਡੀਆਂ ਲੰਗਰ ਵਾਲੀਆਂ ਜੀ। ਇਹ ਤੁਹਾਨੂੰ ਤਾਂ ਇੱਥੋਂ ਸ਼ੁਰੂ ਕਰ ਦਿੰਦੇ ਆਪਾਂ, ਹੁਸ਼ਿਆਰਪੁਰ ਹੋ ਗਿਆ, ਹੁਸ਼ਿਆਰਪੁਰ ਸਿਟੀ ਹੋ ਗਿਆ, ਇੱਕ ਅੱਜੋਵਾਲ ਸਕੂਲ ਕਰਦੇ ਅਸੀਂ ਸਿਕਲੀਗਰ ਦੇ ਬੱਚਿਆਂ ਦਾ, ਉਹਨੂੰ ਦੁੱਧ ਤੇ ਦੁਪਹਿਰ ਦਾ ਖਾਣਾ ਦਿੰਦੇ ਆ ਜੀ। ਗੜ੍ਹਸ਼ੰਕਰ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ ਤੇ ਰੋਪੜ, ਨਵਾਂ ਸ਼ਹਿਰ, ਚੰਡੀਗੜ੍ਹ, ਠੀਕ ਹੈ ਜੀ। ਇੱਧਰੋਂ ਚਲੇ ਜਾਓ ਫਗਵਾੜਾ, ਫਿਲੌਰ, ਲੁਧਿਆਣੇ ਦੇ ਵਿੱਚ 3 ਗੱਡੀਆਂ ਚੱਲਦੀਆਂ, ਖੰਨਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਜਲੰਧਰ, ਨਕੋਦਰ, ਇੱਧਰ ਨੂੰ ਚੱਲ ਦਸੂਹਾ, ਮੁਕੇਰੀਆਂ, ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ, ਤਰਨਤਾਰਨ, ਬਾਬਾ ਬਕਾਲਾ ਸਾਹਿਬ। ਤੇ ਉਧਰ ਤੁਸੀਂ ਚਲੇ ਜਾਓ ਆਪਣੇ ਪਰੇ ਨੂੰ ਮੁਕਤਸਰ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ ਤੇ ਆਪਣਾ ਸੰਗਰੂਰ, ਮਾਨਸਾ ਤੇ ਆਪਣਾ ਬਰਨਾਲਾ, ਮਤਲਬ ਬਠਿੰਡਾ, ਉਹ ਉਧਰ ਗੱਡੀਆਂ ਉਧਰ ਚੱਲਦੀਆਂ ਜੀ।
ਤਾਂ ਇਸ ਤਰੀਕੇ ਦੇ ਨਾਲ ਪੂਰਾ ਲੰਗਰ ਦਾ ਇੰਤਜ਼ਾਮ ਚੱਲਦਾ। ਤੇ ਬਾਕੀ ਦੇ ਜਿਹੜੇ ਸੇਵਾਦਾਰ ਆ, ਸੇਵਾਦਾਰ ਕਿਵੇਂ ਤੁਹਾਡੇ ਨਾਲ ਪਰਮਾਨੈਂਟ ਸੇਵਾਦਾਰ ਹੈ?
ਇਹ ਸਾਰੇ ਜੀ ਤਨਖਾਹਾਂ ਤੇ ਨੇ, ਤਨਖਾਹਾਂ ਵੀ ਦਿੰਦੇ ਆ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਫ੍ਰੀ ਆ।
ਤਾਂ
ਕਹਿੰਦੇ ਹੁੰਦੇ ਆ ਵੀ ਜੇ ਇੱਥੋਂ ਪਹਿਲਾਂ ਉਹਨਾਂ ਦੀ ਪੜ੍ਹਾਈ ਤੇ ਹੋਰ ਜੇ ਉਹਨਾਂ ਨੂੰ ਇਲਾਜ ਦੀ ਲੋੜ ਆ, ਉਹ ਵੀ ਇਲਾਜ ਵੀ ਕਰਾਉਂਦੇ ਆ ਜੀ, ਸਾਰੀਆਂ ਸਹੂਲਤਾਂ ਦੇ ਰਹੇ ਜੀ।
ਗੁਰੂ ਰਾਮਦਾਸ ਮਹਾਰਾਜ ਜੀ ਵੱਲੋਂ।
ਬਹੁਤ ਧੰਨਵਾਦ ਭਾਈ ਸਾਹਿਬ, ਬਹੁਤ ਮਿਹਰਬਾਨੀ।
ਤੁਹਾਡਾ ਜੀ Pro Punjab TV ਦਾ, ਇਹਨਾਂ ਨੇ ਸਾਡੀ ਇੰਟਰਵਿਊ, ਮੈਨੂੰ ਯਾਦ ਆ ਵੀਰ ਜੀ, ਉੱਥੇ ਸਿੰਘੂ ਬਾਰਡਰ ਤੇ ਵੀ ਮੈਨੂੰ ਮਿਲੇ ਸੀਗੇ ਤੇ ਉੱਥੇ ਦੀ ਜਾਣ ਪਛਾਣ ਸੀਗੀ। ਤੇ ਅੱਜ ਪੀਜ਼ਾ ਦਾ ਲੰਗਰ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਵੱਲੋਂ ਲੱਗਿਆ ਸੀ।
ਪੀਜੇ ਦਾ ਲੰਗਰ ਤੁਸੀਂ ਲਾਇਆ ਸੀ? ਜਿਹਦੀ ਸਾਰੀ ਦੁਨੀਆ 'ਚ ਚਰਚਾ ਹੋਈ ਵੀ ਕਿਸਾਨ ਤਾਂ ਪੀਜੇ ਦੇ ਲੰਗਰ ਲਾਈ ਜਾਂਦੇ ਆ, ਇਹ ਗਰੀਬ ਕਿੱਧਰੋਂ ਆ, ਸਾਰੀ ਦੁਨੀਆ ਚਰਚਾ ਕਰਾਈ ਤੁਸੀਂ।
ਇਹ ਚਰਚਾ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਹੋਈ ਸੀਗੀ ਤੇ ਉਦੋਂ ਆਪਾਂ ਮਿਲੇ ਸੀ, ਬੜੀ ਖੁਸ਼ੀ ਹੋਈ ਹੈ, ਤੁਹਾਨੂੰ ਸਿਆਣ ਲਿਆ ਤੇ ਬਹੁਤ ਧੰਨਵਾਦ ਤੁਹਾਡਾ ਵੀ ਕਿ ਤੁਹਾਡਾ ਵੀ ਇਹ ਸੇਵਾ ਦਾ ਹਿੱਸਾ ਹੀ ਆ ਜੀ। ਤੁਸੀਂ ਹਰ ਇੱਕ ਤੱਕ ਕੋਈ ਚਾਰੇ ਸੇਵਾ ਕਰਨੀ ਚਾਹੁੰਦੇ ਆ, ਉਹਨੂੰ ਜਗ੍ਹਾ ਨਹੀਂ ਮਿਲਦੀ ਵੀ ਕਿੱਥੇ ਕਰਗੇ। ਠੀਕ ਹੈ ਜੀ, ਇੱਥੇ ਜਿਹੜੀ ਸੇਵਾ ਤੁਹਾਡੀ ਕਹਿੰਦੇ ਕਹਿੰਦੇ ਨੇ 100%, ਇਹ 101 ਤੋਂ ਉੱਪਰ ਹੀ ਹੈ। ਕੋਈ ਇੱਥੇ ਕ੍ਰਾਈਮ ਨਹੀਂ, ਕੋਈ ਇੱਥੇ ਹੇਰਾਫੇਰੀ ਨਹੀਂ, ਜੋ ਆਉਂਦਾ ਸਿੱਧਾ ਲੋੜਵੰਦਾਂ ਦੇ ਢਿੱਡ 'ਚ ਜਾਂਦਾ ਜੀ। ਤੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ ਤੇ ਤੁਹਾਡੇ ਚੈਨਲ ਦੀ ਅਸੀਂ ਮਹਾਰਾਜ ਅੱਗੇ ਅਰਦਾਸ ਵੀ ਕਰਦੇ ਵੱਧ ਚੜ੍ਹ ਕੇ ਚੱਲੇ ਤੇ ਤੁਸੀਂ ਹਰ ਕਿਤੇ ਤੱਕ ਗੱਲ ਪਹੁੰਚਾਉਂਦੇ ਤੇ ਜਿਹਨੇ ਵੀ ਹਿੱਸਾ ਪਾਉਣਾ ਜਾਂ ਅਸੀਂ ਉਗਰਾਹੀ ਕਰਨ ਕਿਤੇ ਨਹੀਂ ਜਾਂਦੇ, ਇੱਥੇ ਆਵੇ, ਲਿਆਵੇ ਰਾਸ਼ਨ ਬਣਾ ਕੇ ਤੇ ਨਾਲ ਚਲੇ ਜਾਵੇ ਤੇ ਵਰਤਾਇਆ ਜਾਵੇ। ਤੇ ਅਸੀਂ ਸਾਰਿਆਂ ਅੱਗੇ ਇਹੀ ਅਪੀਲ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਹੁਤ ਧੰਨਵਾਦ ਭਾਈ ਸਾਹਿਬ। ਧੰਨ ਗੁਰੂ ਰਾਮਦਾਸ ਜੀ langar sewa ਦੇ ਵੱਲੋਂ ਭੁੱਖਿਆਂ ਨੂੰ ਅੰਨ ਛਕਾਇਆ ਜਾਂਦਾ। ਸਾਡੀ ਕੋਸ਼ਿਸ਼ ਸੀ ਕਿ ਅਸੀਂ ਦਿਖਾਈਏ ਇਹਨਾਂ ਲੋਕਾਂ ਨੂੰ ਵੀ ਜਿਹੜੇ ਇੰਨਾ ਨੇਕ ਉਪਰਾਲਾ ਕਰ ਰਹੇ ਆ, ਇਹਨਾਂ ਨੂੰ ਵੀ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਲੋੜ ਇਹ ਕਹਿੰਦੇ ਕਿ ਸਾਨੂੰ ਪੈਸੇ ਦੀ ਵੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਜੇ ਕੋਈ ਸ਼ਰਧਾ ਮੁਤਾਬਕ ਕੋਈ ਰਾਸ਼ਨ ਦੇਣਾ ਚਾਹਵੇ ਤਾਂ ਲੈ ਸਕਦਾ, ਨਹੀਂ ਤਾਂ ਹੁਸ਼ਿਆਰਪੁਰ ਜਾਂ ਪੰਜਾਬ ਤੋਂ ਜਿਹੜੀਆਂ ਸੰਗਤਾਂ ਰਾਸ਼ਨ ਭੇਜਦੀਆਂ ਜਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਜਿਹੜੀਆਂ, ਉਹਨਾਂ ਦੇ ਸਹਿਯੋਗ ਦੇ ਨਾਲ ਪੂਰੇ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਇਹਨਾਂ ਨੇ ਦਾਅਵਾ ਕੀਤਾ ਕਿ ਤਕਰੀਬਨ 1 ਲੱਖ ਬੰਦੇ ਨੂੰ ਰੋਜ਼ ਅੰਨ ਛਕਾਉਂਦੇ ਆ, ਇੱਥੋਂ ਗੱਡੀਆਂ ਤਿਆਰ ਹੋ ਕੇ ਜਾਂਦੀਆਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੱਕ। ਔਰ ਇਹੋ ਜਿਹੇ ਨੇਕ ਉਪਰਾਲੇ ਨੂੰ ਸਾਡੀ ਦਿਖਾਉਣ ਦੀ ਕੋਸ਼ਿਸ਼ ਸੀ, ਤੁਸੀਂ ਵੀ ਅੱਗੇ ਸ਼ੇਅਰ ਕਰ ਸਕਦੇ ਹੋ।